ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਤੇ welcome ਹੋ ਗਿਆ ਆਪ ਦਾ ਨਿਊ ਵਲੌਗ ਵਿੱਚ। ਆਪ ਸਭ ਕਿਵੇਂ ਹੋ? ਸਭ ਆਪਣੇ ਘਰ ਚੰਗੇ ਹੋਗੇ, ਅਸੀਂ ਵੀ ਅੱਛੇ ਹਾਂ ਜੀ। ਤੇ ਜੈਸ ਸੁੱਤਾ ਹੋਇਆ ਤੇ ਰੌਣਕ ਉੱਠ ਗਿਆ ਤੇ ਆਂਟੀ ਅਜੇ ਨਹੀਂ ਆਈ ਤੇ ਹੁਣ ਅਸੀਂ ਪੀਵਾਂਗੇ ਚਾਹ ਤੇ ਮੈਂ ਆਪ ਸਭ ਨੂੰ ਦਿਖਾਣੀ ਆ ਚਾਹ, ਠੀਕ ਹੈ ਜੀ। ਤੇ ਬਨੇ ਰਹੋ ਇਸੇ ਵਲੌਗ ਵਿੱਚ ਤੇ ਅੱਜ ਕੀ ਕੁਝ ਕੰਮ ਕਰਾਂਗੇ ਆਪ ਨਾਲ ਵੀ ਸ਼ੇਅਰ ਕਰਾਂਗੇ, ਠੀਕ ਹੈ ਜੀ। ਤੇ ਲਾਈਟ ਨਾ ਆ ਰਹੀ ਹੈ, ਜਾ ਰਹੀ ਹੈ, ਲਾਈਟ ਦਾ ਪੰਗਾ ਪੈ ਰਿਹਾ ਸਵੇਰ ਤੋਂ ਹੀ ਫਿਰ ਦੁਬਾਰਾ, ਠੀਕ ਹੈ ਜੀ। तो चाय चाय पियेंगे, साथ में ओट्स वाले बिस्किट। तो मॉर्निंग में तो जैसे दिन शुरू होता है पहले सप्लीमेंट, फिर चाय, फिर ओट्स वाले बिस्किट, उसके बाद देखेंगे क्या करना है, ठीक है जी। ये आ गई है चाय और चाय पी लेते हैं। ਤੇ ਜੀ ਜਿਵੇਂ ਮੈਂ ਆਪ ਨੂੰ ਦੱਸਿਆ ਸੀ, ਆਂਟੀ ਅਜੇ ਨਹੀਂ ਆਏ ਨੇ। ਅਸੀਂ ਸਵੇਰੇ ਜਲਦੀ ਉੱਠ ਗਏ ਸੀ ਤੇ ਜਲਦੀ ਉੱਠਦੇ ਸਾਰ ਅੱਜ ਮੈਂ ਸੋਚ ਲਿਆ ਸੀ ਕਿ ਮੈਂ ਨਾ ਪੂਰਾ ਕਿਚਨ ਦਾ ਐਕਸਟਰਾ ਸਮਾਨ ਹੈ ਨਾ ਉਹ ਹਟਾਵਾਂਗੀ ਔਰ ਸਹੀ ਵਾਲਾ ਸਮਾਨ ਮੈਂ ਰੱਖਾਂਗੀ। ਤੇ ਮੇਰੇ ਇਹ ਸਮਾਨ ਸ਼ੁਰੂ ਕਰਦੇ ਹੀ ਨਾ ਆਂਟੀ ਵੀ ਆ ਗਏ ਸਨ ਤੇ ਮੈਂ ਆਂਟੀ ਨੂੰ ਫਿਰ ਬੋਲਤਾ ਸੀ ਕਿ ਨਾ ਕਿਚਨ ਦੇ ਨਾ ਰੈਕ ਵਗੈਰਾ ਸਭ ਖਾਲੀ ਕਰ ਦਿਓ, ਕਿਉਂਕਿ ਜੋ ਚੀਜ਼ਾਂ ਮਨ ਰੱਖਣੀਆਂ ਨਾ ਮੈਂ ਉਹੀ ਰੱਖਾਂਗੀ ਔਰ ਜੋ ਮਨ ਹਟਾਉਣੀ ਹੈ ਮੈਂ ਹਟਾਵਾਂਗੀ। ਕੱਲ੍ਹ ਨਾ ਮਾਈਕਰੋ ਵਾਸਤੇ ਨਾ ਕੋਈ ਵੀ ਮੈਨੂੰ ਬਾਉਲ ਨਹੀਂ ਲੱਭ ਰਿਹਾ ਸੀ ਤੇ ਮੈਂ ਇਸੀ ਕਰਕੇ ਨਾ ਮੈਂ ਸਵੇਰੇ ਸਵੇਰੇ ਲੱਗ ਗਈ ਤੇ ਮੈਂ ਜਿੰਨਾ ਖਾਲੀ ਕਰ ਸਕੀ ਮੈਂ ਖਾਲੀ, ਕਿਉਂਕਿ ਸਰਦਾਰ ਜੀ ਨਾ ਸਾਰਾ ਸਮਾਨ ਨਾ ਪੈਕ ਕਰ ਗਏ, ਕੁਛ ਕਿਧਰ, ਕੁਛ ਕਿਧਰ, ਕੁਛ ਕਿਧਰ, ਔਰ ਮੈਨੂੰ ਉਹ 'ਚੋਂ ਇੱਕ ਚੀਜ਼ ਨਹੀਂ ਲੱਭ ਰਹੀ ਸੀ। ਤੇ ਅੱਜ ਮੈਂ ਜਿਹੜੇ ਕੰਟੇਨਰ ਮੈਨੂੰ ਨਹੀਂ ਚਾਹੀਦੇ ਨਾ ਉਹ ਮੈਂ ਡਿਸਕਾਰਡ ਕਰ ਦਾਂਗੀ। ਤੇ ਸਰਦਾਰ ਜੀ ਤੇ ਮੰਨਣਗੇ ਨਹੀਂ, ਸਰਦਾਰ ਜੀ ਤੇ ਕਹਿਣਗੇ ਤੂੰ ਵਰਤੀ ਜਾ ਤੇ ਮੈਂ ਨਹੀਂ ਵਰਤ ਸਕਦੀ। ਤੇ ਜਿਹੜੇ ਮੈਨੂੰ ਚਾਹੀਦੇ ਨੇ ਬਸ ਮੈਂ ਉਹੀ ਰੱਖਾਂਗੀ, ਬਾਕੀ ਸਾਰਾ ਪਲਾਸਟਿਕ ਅੱਜ ਮੈਂ ਡਿਸਕਾਰਡ ਕਰ ਦੇਣਾ, ਕਿਉਂਕਿ ਬਹੁਤ ਬੇਕਾਰ ਬੇਕਾਰ ਵਾਲਾ ਪਲਾਸਟਿਕ ਸੰਭਲਿਆ ਹੋਇਆ ਹੈ। ਔਰ ਇਹ ਜੋ ਮੈਂ ਅਲੱਗ ਕਰ ਰਹੀ ਹਾਂ ਨਾ ਸਾਈਡ 'ਤੇ ਗੁਰੂ ਜੀ ਦੀ ਫੋਟੋ ਦੇ ਕੋਲ, ਉਹ ਮੇਰੀ ਸਿਸਟਰ ਦੇ ਡੱਬੇ ਨੇ ਜੋ ਸਰਦਾਰ ਜੀ ਨੇ ਗਲਤੀ ਨਾਲ ਮੇਰੇ ਬੈਗ 'ਚ ਪਾਏ ਸਨ, ਕਿਉਂਕਿ ਮੰਮੀ ਘਰ ਨਾ ਸਮਾਨ ਆਉਂਦਾ ਸੀ ਨਾ ਤੇ ਕੁਛ ਕੁਛ ਡਿੱਬੇ ਦੀ ਉਹਨਾਂ ਦੇ ਵੀ ਮੇਰੇ ਕੋਲ ਆ ਗਏ ਸਨ। ਤੇ ਉਹ ਸਭ ਮੈਂ ਨਾ ਹੁਣ ਅਲੱਗ ਕਰਕੇ ਨਾ ਸਭ ਮੈਂ ਉੱਪਰੋਂ ਥੱਲੋਂ ਪੈਡ ਤੋਂ ਸਭ ਜਗ੍ਹਾ ਤੋਂ ਭਾਂਡੇ ਕੱਢ ਲਏ ਨੇ ਅੱਜ। ਤੇ ਅੱਜ ਹੋਏਗੀ ਸਾਰੀ ਸਫਾਈ। ਸਰਦਾਰ ਜੀ ਤਾਂ ਚਮਚ ਨਹੀਂ ਦੇਣ ਦਿੰਦੇ ਕਿਸੇ ਨੂੰ, ਐਵੇਂ ਨਹੀਂ ਹੋ ਸਕਦਾ ਨਾ। ਤੇ ਮੈਨੂੰ ਤੇ ਪੁਰਾਣਾ ਭਾਂਡਾ ਰੱਖਣਾ ਨਹੀਂ ਹੈ। ਸਰਦਾਰ ਜੀ ਮੈਨੂੰ ਕਹਿ ਰਹੇ ਸੀ ਤੇਰੇ ਕੋਲ ਇੰਨੇ ਸਾਰੇ ਡੱਬੇ ਨੇ, ਇੰਨਾ ਸਭ ਕੁਛ ਹੈ, ਤੂੰ ਹੋਰ ਕੁਛ ਨਾ ਲੈ, ਹੋਰ ਕੁਛ ਨਾ। ਦੇਖੋ ਜੀ, ਡਿੱਬੇ ਮੈਂ ਲੈਂਦੀ ਹਾਂ, ਹਰ ਸਾਲ ਲੈਂਦੀ ਹਾਂ, ਇਹ ਨਹੀਂ ਕਿ ਮੈਂ ਨਹੀਂ ਲੈਂਦੀ, ਮੈਂ ਹਰ ਸਾਲ ਲੈਂਦੀ ਹਾਂ। ਲੇਕਿਨ ਹਾਂ, ਉਹ ਫਿਰ ਪੁਰਾਣੇ ਵੀ ਤਾਂ ਹੁੰਦੇ ਨਾ, ਇਹ ਤਾਂ ਹੈ ਨਹੀਂ ਕਿ ਮੈਂ ਪੁਰਾਣੇ ਪੁਰਾਣੇ ਭਾਂਡੇ ਵਰਤੀ ਜਾਵਾਂਗੀ, ਮੈਂ ਨਵਾਂ ਨਹੀਂ ਲਾਂਗੀ। ਤੇ ਇਸ ਕਰਕੇ ਜੀ ਜਿਹੜਾ ਬਹੁਤ ਖਰਾਬ ਭਾਂਡਾ ਹੈ ਨਾ ਔਰ ਜੋ ਭਾਂਡਾ ਕੰਮ ਦਾ ਨਹੀਂ ਹੈ ਉਹ ਸਾਰਾ ਜਾਏਗਾ ਥੈਲੇ 'ਚ, ਔਰ ਜੋ ਡਿੱਬੇ ਬੇਕਾਰ ਨੇ ਉਹ ਸਾਰੇ ਜਾਣਗੇ ਡਿਸਕਾਰਡ। ਮਤਲਬ ਇੱਕ ਪੋਲੀਥੀਨ ਤਿਆਰ ਹੋ ਜਾਏਗਾ ਜਿਹ 'ਚੋਂ ਸਰੋਜ ਆਂਟੀ ਨੂੰ ਕੁਛ ਚਾਹੀਦਾ ਹੋਏਗਾ ਉਹ ਛਾਂਟ ਲੈਣਗੇ। ਇਹ ਜਿਹੜੀ ਮੇਰੇ ਹੱਥ ਦੀ ਪਲੇਟ ਦੇਖ ਰਹੇ ਹੋ ਨਾ, ਇਹ ਜੋ ਵੱਡੀ ਵਾਲੀ ਪਲੇਟ ਹੈ, ਔਰ ਇਹ ਪਲੇਟ ਮੈਂ ਨਵੀਂ ਲਈ ਸੀ, ਇਹ ਮੈਂ ਉੱਪਰ ਰੱਖਾਂਗੀ। ਔਰ ਇਹ ਜਿਹੜੇ ਡੱਬੇ ਤੁਸੀਂ ਦੇਖ ਰਹੇ ਹੋ ਨਾ, ਮੈਂ ਉਤਰਵਾ ਰਹੀ ਹਾਂ, ਇਹ ਹੁਣੇ ਤੁਹਾਨੂੰ ਇਕੱਠੇ ਕਰਕੇ ਦਿਖਾਵਾਂਗੀ। ਇਹ ਸਾਰੇ ਮੇਰੇ ਟੱਪਰਵੇਅਰ ਦੇ ਨਵੇਂ ਡੱਬੇ ਨੇ, ਇਹ ਸਾਰੇ ਮੈਂ ਖੋਲ੍ਹ ਛੱਡੇ ਨੇ ਅੱਜ।
ਉੱਪਰੋਂ ਮੈਂ ਸਾਰਾ ਸਮਾਨ ਲਾਹ ਛੱਡਿਆ, ਜਿਹੜਾ ਸਰਦਾਰ ਜੀ ਸਮਾਨ ਸੰਭਾਲ ਗਏ ਸਨ ਨਾ ਉੱਪਰ ਨਵਾਂ ਨਵਾਂ, ਉਹ ਸਾਰਾ ਮੈਂ ਉਤਾਰ ਛੱਡਿਆ। ਹੁਣ ਉੱਪਰ ਕੁਛ ਵੀ ਨਹੀਂ ਹੈਗਾ। ਹੁਣ ਆਉਣਗੇ ਨਾ, ਮੈਂ ਡੀਮਾਰਟ ਜਾਊਂਗੀ, ਮੈਨੂੰ ਆਪਣਾ ਕਿਚਨ ਲਈ ਪੂਰਾ ਸਮਾਨ ਨਵਾਂ ਲੈਣਾ। ਔਰ ਇਹ ਮੈਂ ਨਾ ਸਟੀਮਰ ਲੱਭ ਲੱਭ ਕੇ ਕੱਲ੍ਹ ਥੱਕ ਗਈ ਸੀ ਕਿ ਸਟੀਮਰ ਕਿੱਧਰ ਗਿਆ। ਬੱਚਾ ਕੱਲ੍ਹ ਮੋਮੋਸ ਮੰਗਦਾ ਰਹਿ ਗਿਆ, ਆਖਿਰ ਮੈਨੂੰ ਮੋਮੋਸ ਬਾਹਰੋਂ ਮੰਗਾਉਣੇ ਪੈ ਗਏ ਕਿ ਮੋਮੋਸ ਤਾਂ ਮੈਂ ਉਹਨੂੰ ਘਰ ਹੀ ਬਣਾ ਦਾਂ, ਪੰਜ ਮਿੰਟ ਦਾ ਕੰਮ ਹੈ। ਮੈਨੂੰ ਸਟੀਮਰ ਲੱਭੇ ਤੇ ਮੈਂ ਕੋਈ ਚੀਜ਼ ਬਣਾਵਾਂ ਨਾ। ਔਰ ਇਹ ਟੱਪਰਵੇਅਰ ਦੀ ਟੋਕਰੀਆਂ ਨੇ, ਇਹ ਮੇਰੇ ਕੋਲ ਤਿੰਨ ਨੇ ਤੇ ਮੈਂ ਇੱਕ ਕੱਢ ਲਾਂਗੀ। ਔਰ ਇਹ ਨਾ ਜਿਹੜਾ ਡੱਬਾ ਉਤਾਰਿਆ ਨਾ ਹੁਣੀ, ਇਹਦੇ ਵਿੱਚ ਵੀ ਨਾ ਕਰੋਕਰੀ ਵਾਲਾ ਕੁਛ ਭਾਂਡਾ ਪਿਆ ਹੈ, ਬਲੈਕ ਵਾਲਾ, ਜਿਹੜਾ ਬਲੈਕ ਪਲੇਟਾਂ ਕਟੋਰੀਆਂ ਯੂਜ਼ ਕਰਦੀ ਹਾਂ ਨਾ, ਉਹਦੇ ਨਾਲ ਦਾ ਕੁਛ ਭਾਂਡਾ ਪਿਆ। ਤੇ ਰੌਣਕ ਉਹ ਵਾਲਾ ਵੀ ਕੱਢੇਗਾ, ਪਰ ਮੈਂ ਉਹ ਸਾਰਾ ਨਹੀਂ ਕੱਢਿਆ ਕਿਉਂਕਿ ਨਾ ਥੱਲੇ ਜਗ੍ਹਾ ਥੋੜ੍ਹੀ ਹੈ। ਔਰ ਇਹ ਵਾਲਾ ਨਾ ਇੱਕ ਸੈੱਟ ਮੇਰਾ ਖੁੱਲ੍ਹਿਆ ਪਿਆ, ਇੱਕ ਸੈੱਟ ਮੈਂ ਉੱਪਰ ਰਖਵਾ ਤਾ ਹੈ ਹਾਂਡੀਆਂ ਵਾਲਾ। ਤੇ ਬਸ ਜੀ, ਹੁਣ ਰੌਣਕ ਨਾ ਇਹਨੂੰ ਖੋਲ੍ਹਣ 'ਤੇ ਲੱਗਿਆ ਤੇ ਮੈਂ ਇਹਨੂੰ ਕਹਿ ਰਹੀ ਹਾਂ ਰੁਕ ਜਾ, ਅਜੇ ਨਾ ਕਰ, ਪਹਿਲੇ ਮੈਂ ਦੂਜਾ ਭਾਂਡਾ ਸਾ। ਇਹ ਕਹਿ ਰਿਹਾ ਟਰੇਵਾਂ ਵੀ ਕੱਢ ਦਿਓ, ਇਹ ਕਟੋਰੀਆਂ ਵੀ ਕੱਢ ਦਿਓ, ਇਹ ਸਭ ਕੱਢ ਦਿਓ। ਮੈਂ ਇਹਨੂੰ ਕਹਿ ਰਿਹਾ ਵੱਡੀ ਵੱਡੀ ਪਲੇਟਾਂ ਨਾ ਜਿਹੜੀ ਅਸੀਂ ਪ੍ਰਸ਼ਾਦ ਲਈ ਦਿਨ ਤਿਉਹਾਰ 'ਤੇ ਯੂਜ਼ ਕਰਨੇ ਆ ਨਾ, ਇਹ ਉੱਪਰ ਰੱਖ ਦੇ। ਤੇ ਮੈਂ ਜਾਂਦੀ ਹਾਂ ਦਿੱਲੀ ਤੇ ਕੋਈ ਵੱਡੀ ਜਿਹੀ ਮੈਨੂੰ ਥਾਲ ਜਾਂ ਪਲੇਟ ਨਜ਼ਰ ਆਵੇ ਨਾ, ਮੈਂ ਲੈ ਆਉਂਦੀ ਹਾਂ, ਕਿਉਂਕਿ ਹਰ ਵਾਰ ਦੀਵਾਲੀ 'ਤੇ ਸੁੱਚੀ ਪਲੇਟ ਰੱਖਣੀ ਪੈਂਦੀ ਹੈ। ਇਸ ਵਾਰ ਵੀ ਮੈਂ ਲੈ ਕੇ ਆਈ ਹਾਂ, ਤੁਹਾਨੂੰ ਦਿਖਾਇਆ ਸੀ, ਵੱਡੀ ਵਾਲੀ ਪਲੇਟ ਲੈ ਕੇ ਆਈ ਹਾਂ, ਵਾਈਟ ਵਾਲੀ, ਤੇ ਉਹ ਮੈਂ ਉੱਪਰ ਰਖਵਾਤੀ ਹੈ। ਤੇ ਮੇਰੇ ਜਿਹੜੇ ਯੂਜ਼ ਦੇ ਭਾਂਡੇ ਨਾ, ਤੇ ਉਹ ਯੂਜ਼ ਵਾਲੇ ਭਾਂਡੇ ਮੈਂ ਆਂਟੀ ਨੂੰ ਦੇ ਰਹੀ ਹਾਂ ਕਿ ਧੋ ਦਿਓ। ਔਰ ਜਿਹੜੇ ਡਿਸਕਾਰਡ ਕਰਨ ਵਾਲੇ ਭਾ ਦੇਖੋ, ਇਹ ਵਾਲੇ ਟੱਪਰਵੇਅਰ ਵਾਲੇ ਡੋਂਗੇ ਨੇ, ਇਹ ਮੈਂ ਸਾਰੇ ਖੋਲ੍ਹ ਲਏ ਨੇ, ਇਹ ਮੈਂ ਯੂਜ਼ ਕਰਾਂਗੀ ਹੁਣ ਬਾਹਰ। ਬਹੁਤ ਹੋ ਗਿਆ, ਮੈਨੂੰ ਮਾਈਕਰੋ ਲਈ ਚਾਹੀਦਾ ਹੁੰਦਾ, ਮੈਂ ਕਿਹੜਾ ਭਾਂਡਾ ਯੂਜ਼ ਕਰਾਂ ਮਾਈਕਰੋ ਵਾਸਤੇ? ਤੇ ਇਹ ਮੈਂ ਆਪਣਾ ਰੈੱਡ ਵਾਲਾ ਨਾ ਨੋਨ ਸਟਿਕ ਵਾਲਾ ਪਤੀਲਾ ਵੀ ਖੋਲ੍ਹ ਲਿਆ। ਤੇ ਜਿਹੜੇ ਮੈਂ ਇਹ ਥੈਲੀ ਪਾ ਰਹੀ ਹਾਂ ਨਾ, ਇਹ ਤਾਂ ਮੇਰੇ ਆਪਣੇ ਯੂਜ਼ ਵਾਲੇ ਨੇ, ਔਰ ਜੋ ਮੈਂ ਨੀਚੇ ਰੱਖ ਰਹੀ ਹਾਂ ਨਾ, ਉਹ ਮੇਰੇ ਡਿਸਕਾਰਡ ਵਾਲੇ ਹੋਣਗੇ ਸਾਰੇ। ਤੇ ਕਰਦੇ ਕਰਦੇ ਮੈਂ ਆਪਣਾ ਪੂਰਾ ਬੈੱਡ ਖਾਲੀ ਕਰਤਾ। ਤੇ ਹੁਣ ਦੇਖੋ, ਇਹ ਵਾਲੇ ਨਾ ਕਿਚਨ ਦੇ ਭਾਂਡਿਆਂ ਚੋਂ ਵੀ ਮੈਂ ਛਾਂਟ ਲਏ ਨੇ ਕਿਹੜੇ ਭਾਂਡੇ ਮੈਂ ਰੱਖਣੇ ਨੇ, ਕਿਹੜੇ ਭਾਂਡੇ ਨੇ। ਹਜੇ ਵੀ ਦੋ ਚਾਰ ਭਾਂਡੇ ਰਹਿ ਗਏ ਨੇ, ਉਹ ਮੈਂ ਕੱਲ੍ਹ ਛਾਂਟਾਂਗੀ। ਉਹ ਜਿਹੜਾ ਤੁਲਨ ਤੁਲਨ 'ਚ ਗਏ ਹੋਏ ਸਨ ਨਾ ਭਾਂਡੇ, ਉਹ ਮੈਂ ਕੱਲ੍ਹ ਛਾਂਟਾਂਗੀ। ਔਰ ਇਹਦੇ 'ਚੋਂ ਵੀ ਨਾ ਮੈਂ ਦੋ ਚਾਰ ਭਾਂਡੇ ਕੱਢਾਂਗੀ, ਬਾਕੀ ਸਾਰਾ ਮੈਂ ਡਿੱਬਾ ਐਜ਼ it is ਉੱਪਰ ਰਖਵਾ ਦਾਂਗੀ, ਕਿਉਂਕਿ ਇਹਨਾਂ ਦੀ ਥੱਲੇ ਲੋੜ ਨਹੀਂ ਹੈ ਕਿ ਇਹ ਨਾ ਫਿਰ ਜਲਦੀ ਟੁੱਟ ਜਾਂਦੇ ਨੇ। ਇਹ ਤਾਂ ਫਿਰ ਕਦੇ ਕਦੇ ਕੋਈ ਆਉਂਦਾ, ਕੋਈ ਜਾਂਦਾ, ਤਦ ਹੀ ਪਲੇਟਾਂ ਕੱਢ ਕੱਢਣ ਦਾ ਹੁੰਦਾ ਕਿ ਹਾਂ ਕੱਢ ਲਈਏ। ਤੇ ਇਹ ਯੈਲੋ ਵਾਲੀ ਪਲੇਟਾਂ ਔਰ ਇਹ ਬਲੈਕ ਵਾਲੀ ਨਾ ਉਹ ਪਲੇਟਾਂ, ਇਹ ਦੇਖੋ, ਇਹ ਸਰੋਜ ਆਂਟੀ ਨੇ ਚੁੱਕਣ ਲੱਗੀ ਸੀ ਤੇ ਮੈਂ ਕਿਹਾ ਡੱਬਾ ਬੜਾ ਭਾਰੀ ਹੈ, ਤੁਸੀਂ ਗਿਰ ਜਾਓਗੇ, ਥੱਲੇ ਉਤਰ ਜਾਓ, ਤਾਂ ਆਂਟੀ ਨੇ ਛੋੜਿਆ। ਤੇ ਫਿਰ ਇਸ ਕਰਕੇ ਇਹ ਦੇਖੋ, ਹੁਣ ਇਹ ਨਾ ਇੱਕ ਸਟੀਲ ਦਾ ਬੈ ਥੈਲਾ ਕੱਢ ਕੇ ਲਿਆਇਆ ਰੌਣਕ। ਇਹ ਇਹਦੇ 'ਚ ਨਾ ਮੇਰੇ ਸਾਰੇ ਡਿੱਬੇ ਪਏ ਨੇ ਸਟੀਲ ਦੇ, ਤੇ ਇਹ ਮੇਰੇ ਪੈਕਿੰਗ ਵਾਲੇ ਡਿੱਬੇ ਪਏ ਨੇ। ਇਹ ਮੇਰੇ ਉਹ ਉਹ ਡੱਬੇ ਨੇ ਜਿਹੜੇ ਮੇਰੀ ਕੁੜੀ ਜਾਂਦੀ ਸੀ ਚਾਰ ਸਾਲ ਪਹਿਲੇ, ਦਿੱਲੀ ਨੌਕਰੀ ਕਰਦੀ ਸੀ ਨਾ ਗੁੜਗਾਵਾਂ ਸਾਈਡ, ਤੇ ਉਦੋਂ ਮੈਂ ਡੱਬੇ ਮਤਲਬ ਲਿੱਤੇ ਹੋਏ ਸਨ ਉਹਦੇ ਵਾਸਤੇ ਟਿਫਿਨ ਵਗੈਰਾ ਦੇਣਾ। ਹੁਣ ਮੈਂ ਟਿਫਿਨ ਵੀ ਨਿਕਾਲਾਂਗੀ, ਬਹੁਤ ਸਾਰੇ ਟਿਫਿਨ ਵੀ ਨੇ ਅੰਦਰ। ਤੇ ਟਿਫਿਨ ਜਿਹੜੇ ਸਟੀਲ ਦੇ ਨਾ, ਉਹ ਮੈਂ ਘਰ ਵਰਤ ਲਾਂਗੀ। ਔਰ ਇਹ ਜਿਹੜੇ ਮੈਂ ਅਲੱਗ ਕਰ ਰਹੀ ਹਾਂ ਨਾ ਡੱਬੇ ਡੱਬੇ, ਉਹ ਤੇ ਮੈਂ ਰੱਖ ਦਾਂਗੀ ਅੰਦਰ। ਇਹ ਦੇਖੋ, ਇਹ ਸਾਗ ਦੀ ਮਥੜੀ ਮਿਲੀ, ਇਹ ਛੇ ਪਲੇਟਾਂ ਵੀ ਮੈਂ ਰੱਖ ਲਈਆਂ।
ਤੇ ਇਹ ਜਿਵੇਂ ਜਿਵੇਂ ਭਾਂਡਾ ਨਿਕਲ ਰਿਹਾ ਨਾ, ਮੈਂ ਰੱਖ ਦਾਂਗੀ। ਬਾਕੀ ਇਹ ਜਿਹੜਾ ਪਿਆ ਨਾ, ਇਹ 'ਚ ਇਹ ਵਾਲੀ ਪਲੇਟਾਂ ਵਗੈਰਾ ਜੋ ਬੈੱਡ 'ਤੇ ਪਈਆਂ ਨੇ, ਇਹ ਮੈਂ ਸਾਰੇ ਦੇਣ ਵਾਲੇ ਭਾਂਡੇ ਰੱਖਾਂਗੀ। ਦੇ ਕੇ ਸਾਰਾ ਪੁਰਾਣਾ ਭਾਂਡਾ ਨਾ ਕੋਈ ਭਾਂਡਾ ਲੈ ਕੇ ਆਉਂਗੀ। ਤੇ ਇਹ ਜਿਹੜੀ ਯੈਲੋ ਕਲਰ ਦੀ ਡਿੱਬੀ, ਇਹ ਡੱਬੀਆਂ ਪਈਆਂ ਮੇਰੇ ਅੱਗੇ ਟਿਫਿਨ ਦੀਆਂ, ਇਹ ਮੈਂ ਬਾਹਰ ਕੱਢ ਲਈਆਂ ਨੇ ਯੂਜ਼ ਕਰਨ ਵਾਸਤੇ। ਇਹ ਮੈਂ ਡੱਬਾ ਰੱਖ ਲਿਆ ਸੀ। ਤੇ ਇਹ ਇਹ ਟਿਫਿਨ ਨੇ ਮੇਰੀ ਕੁੜੀ ਦੇ ਜਿਹੜੇ ਜਾਂਦੀ ਸੀ ਲੰਚ ਵਗੈਰਾ ਨਾ, ਇਹ ਸਾਰੇ ਟਿਫਿਨ ਸਨ। ਇਹ 'ਚੋਂ ਮੈਂ ਦੋ ਟਿਫਿਨ ਤੇ ਮੈਂ ਕੱਢ ਲਏ ਤੇ ਇਹ ਮੈਂ ਅੰਡੇ ਵਾਸਤੇ ਇੱਕ ਪੈਨ ਨਿਕਾਲ ਲਿਆ ਨੋਨ ਸਟਿਕ ਵਾਲਾ। ਇਹ ਇਹ ਨੋਨ ਸਟਿਕ ਵਾਲੇ ਪੈਨ ਪਿਆ ਸੀ। ਤੇ ਇਹ ਜਿਹੜੀ ਕੜਛੀਆਂ ਨਹੀਂ ਚਾਹੀਦੀਆਂ ਤੇ ਉਹ ਮੈਂ ਅੰਦਰ ਰੱਖਤੀਆਂ ਨੇ। ਇਹ ਮੇਰੀ ਸਪੀਡ ਕਰਨ ਦਾ ਮਤਲਬ ਇਹ ਵੇ ਕਿ ਮੈਂ ਇੰਨਾ ਸਾਰਾ ਆਪ ਨੂੰ ਨਹੀਂ ਦਿਖਾ ਸਕਦੀ, ਇਹ ਬਹੁਤ ਸਲੋ ਕੰਮ ਚੱਲ ਰਿਹਾ ਸੀ ਤੇ ਮੈਂ ਸਪੀਡ ਇਸ ਲਈ ਕੀਤਾ, ਕਮ ਸੇ ਕਮ ਮੈਨੂੰ ਇਹ ਕੰਮ ਕਰਦੇ ਕਰਦੇ ਨਾ, ਮੰਨ ਲਓ ਅਸੀਂ ਅਗਰ ਦਸ ਵਜੇ ਵੀ ਬੈਠੇ ਹੋਣਗੇ ਨਾ, ਸਾਨੂੰ ਤਿੰਨ ਵੱਜ ਗਏ ਸਨ ਇਹ ਸਭ ਸਮਾਨ ਕਰਦੇ ਕਰਦੇ। ਤੇ ਇਹ ਜਿਹੜਾ ਥੈਲਾ ਇੱਕ ਭਰਿਆ ਨਾ ਬਸ ਪਲਾਸਟਿਕ ਵਾਲਾ, ਮੈਂ ਇਹੀਓ ਰੱਖਾਂਗੀ, ਜਿਹਦੇ ਵਿੱਚ ਨਾ ਛਾਨਣੇ ਨੇ ਔਰ ਫਰਿੱਜ ਦੇ ਉਹ ਨੇ ਸਟੈਂਡ ਨੇ, ਉਹ ਵੇ ਬਸ। ਤੇ ਇਹ ਗ੍ਰੀਨ ਵਾਲੀ ਬਾਲਟੀ ਅੰਦਰ ਮੈਂ ਆਪਣਾ ਅਚਾਰ ਸਾਰਾ ਇਕੱਠਾ ਕਰ ਲਾਂਗੀ। तो जी किचन कुछ इस तरह फैली है, क्योंकि आज मैंने सोच लिया था मैं आज ना सारे बर्तन जो रखने वाले रखूँगी, जो हटाने वाले हटाऊँगी, सब काम चल रहा है। हटाने वाले जो प्लास्टिक के होते हैं वो मैं रेनू ये सरोज आंटी को दे देती हूँ, मैं फेंकती नहीं हूँ। ठीक है, अभी मैं आपको इधर एक मिनट मिलती हूँ दिखा के ज़रा। नीली सरोज धो रही है बर्तन और लड्डू खा रहा है वहाँ पे पूड़ी। घर पूरा बिखरा पड़ा है क्योंकि मैंने की है बेडों की सफाई, क्योंकि मुझे फालतू का बर्तन हटाना था। तो सरदार जी तो कहते कोई चीज़ ना हटा, तो मुझे तो हटानी है भैया, पुराना पुराना बर्तन कितना यूज़ करूँगी मैं। तो सरदार जी तो कहते हैं जी, सरदार जी संडे को आ जाएंगे, कोई चीज़ हटाने नहीं देंगे, टूटा फूटा बर्तन सारा मैंने क्या करना है रख के। तो मैंने वो हटाया है, साफ साफ बर्तन रखा है। तो अब देखते हैं क्या करना है। ਜ਼ਿਆਦਾ ਥਕਾਵਟ ਹੋ ਗਈ ਸੀ ਨਾ, ਫਿਰ ਸਰੋਜ ਆਂਟੀ ਨੇ ਬਣਾਤੀ ਸੀ ਚਾਹ ਤੇ ਮੈਂ ਤੇ ਸਰੋਜ ਆਂਟੀ ਨੇ ਪਹਿਲੇ ਬਹਿ ਕੇ ਪੀਤੀ ਚਾਹ। ਫਿਰ ਆਂਟੀ ਗਏ ਸਨ ਕਿਸੇ ਦੇ ਘਰ, ਕੰਮ ਕਰਕੇ ਆਣਗੇ, ਫਿਰ ਕੰਮ ਕਰਨਗੇ। आज मेरा पूरा दिन निकल गया किचन को साफ़ करते करते, अभी तक मेरी किचन साफ़ नहीं हुई, ये नहीं हुआ। अभी आंटी गई है किसी का खाना बनाने, वो आती हैं तो करेंगी। ये गर्मी, ये सर्दी वाले कपड़ों के लिए टोकरी है और ये गर्मी की चादरों की। अभी सरदार जी को फ़ोन करूँगी, चादरें लेके आओ। और ये ना हम इसमें इकट्ठा करके रख रहे हैं। हाँ डाल देना, क्योंकि ना वो है कि ये सब मट्ठी वट्ठी सब इकट्ठा रख दूंगी ना, भाकरवड़ी और मट्ठी।
मट्ठी टाइप है मट्ठी।
हाँ रख दो, उसी में डाल दो, मट्ठी भी डाल दे, भाकर भी डाल दे। और ये वाले डिब्बे ना फेंकना, ये आंटी को भी देना होता है ना, फिर काम आते हैं। अभी इसमें एक वो डाल दूंगी सामान।
नहीं, आप ही खोलो।
अच्छा फिर ठीक है, तुम जाओ ना, इसमें रसगुल्ला डाल दो पतीसे में, रसगुल्ले दो तीन रह गए हैं। ये देखो, ये सब इकट्ठा करके ना टेबल पर रख दूंगी, ये खाते रहेंगे दोनों अपने आप, क्योंकि ਐਵੇਂ तो फिर दोनों ਖਾਂਦੇ ਹੀ ਨਹੀਂ ਕੁਛ, ਉੱਤੇ ਹੀ ਪਿਆ ਰਹਿ ਜਾਂਦਾ ਹੈ। ਦਿਖਾਵਾਂ ਕਿਵੇਂ, ਕਿਉਂ ਕਹਿੰਦੀ ਹਾਂ ਉੱਤੇ ਪਿਆ ਰਹਿੰਦਾ ਨਾ। ਨਮਕੀਨ ਦਿਖਾਣਾ ਜਸ ਵਾਲੀ। ਜਸ ਇਹਨੇ ਭੁੱਖਾ ਹੁੰਦਾ ਹੈ, ਮੈਨੂੰ ਕੁਛ ਖਾਣ ਨੂੰ ਦਿਓ, ਕੁਛ ਖਾਣ ਨੂੰ ਦਿਓ, ਲੇਸ ਖਾ ਲੇਗਾ। ਇਹ ਦੇਖੋ, ਇਹ ਨਮਕੀਨ ਐਵੇਂ ਦੀ ਐ ਬੰਦ ਪਈ ਹੈ। नहीं मत खोलो अभी, सिल जाएगी।
चेक तो सही है।
सही है, मैंने खा के देखी है बेटे कल।
कहाँ सिल गई अभी इतनी जल्दी? कल तो देखी थी मैंने अभी। हाँ, कोई नहीं, माइक्रो कर देनी है। नहीं, चटनी च काम आ जाएगी, रख दे। चटनी बनाओ, दो टने बेसन ਦੇ ਪਾਉਂਦੇ ਨੇ, ਕੰਮ ਆ ਜਾਂਦੀ है। कोई खाई जाएगी अभी, ठीक है, खाई जाएगी अभी। माइक्रो कर दूंगी इसको एक बार। तो आज हमारे लंच में बनेगा, लंच लेट हो गया है, अभी दो ढाई बजे होंगे।
देख तो टाइम तीन बजने वाले हैं।
तो जी मैं लंच बना रही हूँ, मतलब लंच आंटी बनाएगी, मैं तैयारी कर रही हूँ। ये मिर्ची सोड़ लेंगे थोड़ी साथ में, और साथ में ये अचार का मसाला है, ये डलेगा, अमचूर डलेगा।
सब्जी मंगवा तो बात कोई।
नहीं नहीं, कोई ज़रूरत ही नहीं है यार, रायता डला हुआ है, ये थोड़ी थोड़ी पड़ी है, तेरा तूने खाना तो खा लेना।
मैं नहीं खाना।
थोड़ी सी कढ़ी पड़ी है, थोड़ी सी अरबी पड़ी है।
मैं नहीं खाना।
मैंने राजमा भिगोए थे, पर मैं किचन वाले काम में लग गई तो मैंने राजमा बनाई नहीं है। और रायता से परांठा खाया जाएगा, अजवाइन वाला, नमक वाला, वही परांठे बन जाएंगे, रायते से खाए जाएंगे, शाम को देख लूँगी। तो मैं वैसे ये ना अचार मिर्ची पड़ी हुई थी, तो मैं क्या थोड़ी सी मिर्ची मैं सोड़ लूँ। ये मैंने अचार का मसाला निकाला है, आम के अचार का मसाला मैं ला के रखती हूँ पैकेट, करेले वगैरह कुछ बनाती हूँ ना, थोड़ा उसमें ऐड करती हूँ। तो ये अचार का मसाला है, इसमें आमचूर डालूंगी, नमक डालूंगी, बस इसे हल्की सी मिर्ची फ्राई हो जाएगी तो ये मसाला इसमें डाल देंगे। और ये परांठे का खाने में बड़ी अच्छी लगती है। रोज़ सब्जी नहीं खाई जाती है, मैंने रोटी भी नहीं बनानी थी, खानी थी आज, चावल छोड़ देती, मगर वो आंटी ने ना आटा गूंद दिया, तो मैंने कहा चल कोई बात नहीं, अब रोटी बन जाएगी, आटा गूंद गया थे, तो वरना आटा ख़राब होने का डर होता है ना, तो मैं इसलिए अब मैं करूँगी लंच की तैयारी, ठीक है। और घर दिखा देती हूँ कितना कुछ साफ हुआ है, घर दिखा दे भाई।
दिखा दी।
ये जो आप फ्रिज के पास थैला देख रहे हो ना, ये सारा प्लास्टिक है, जो डब्बे हैं जो बेकार हैं, जो डिस्पोजेबल डब्बा है, जो गत्ते हैं, सब आंटी ने इकट्ठा कर लिया था। आंटी अपने घर ले जाएगी, अपने आप छटाई कर लेगी, और जो उन्होंने कबाड़ी ਨੂੰ ਦੇਣਾ ਹੈ, ਜੋ ਕਰਨਾ ਉਹ ਕਰ ਲੈਣਗੇ। ਕਿਉਂਕਿ ਦੇਖੋ ਮੈਂ ਕੋਈ ਵੀ ਨਾ ਇਹੋ ਜਿਹਾ ਪਲਾਸਟਿਕ ਪਲੂਸਟਿਕ ਕਬਾੜੀਆਂ ਨੂੰ ਨਹੀਂ ਵੇਚਦੀ, ਮੈਂ ਸਭ ਆਂਟੀ ਦੇ ਦਿੰਦੀ। ਮੇਰੇ ਘਰ ਆਂਟੀ ਲੱਗੇ ਜਾਂ ਕੋਈ ਹੋਰ ਕੰਮ ਵਾਲੀ ਲੱਗੇ, ਜਦੋਂ ਮੈਂ ਡਿਸਕਾਰਡ ਵਾਲਾ ਕੰਮ ਕਰਨੀ ਹੈ ਨਾ, ਕੋਈ ਵੀ ਕੰਮ ਵਾਲੀ ਹੋਏ ਮੈਂ ਉਹਨੂੰ ਦੇ ਦਿੰਦੀ ਹਾਂ, ਮੈਂ ਰੱਖਦੀ ਨਹੀਂ ਹਾਂ, ਠੀਕ ਹੈ। ਸਟੀਲ ਦੇ ਭਾਂਡੇ ਦੀ ਅਲੱਗ ਗੱਲ ਹੈ ਕਿ ਉਹ ਭਾਂਡਾ ਦੇ ਕੇ ਸਾਨੂੰ ਭਾਂਡਾ ਮਿਲ ਜਾਂਦਾ ਅਤੇ ਉਹ ਬਦਲਵਾ ਲੈਂਦੀ ਹਾਂ ਮੈਂ, ਲੇਕਿਨ ਇਹ ਮੈਂ ਨਹੀਂ ਚੇਂਜ ਕਰਦੀ।
A few moments later.
ਜੀ ਫਾਈਨਲੀ ਆਂਟੀ ਨੇ ਪੋਚਾ ਵਗੈਰਾ ਮਾਰ ਲਿਆ, ਸਾਰਾ ਕੰਮ ਹੋ ਗਿਆ ਅਤੇ ਰੋਟੀ ਸ਼ੁਰੂ ਹੋ ਗਈ ਹੈ ਜੀ। ਤੇ ਆਂਟੀ ਬਣਾ ਰਹੇ ਨੇ ਪਰਾਂਠੇ ਤੇ ਮੈਂ ਉਹਨਾਂ ਨੂੰ ਰੋਟੀ ਪਕੜਾਤੀ ਹੈ ਰਾਇਤੇ ਦੇ ਨਾਲ।
ਤੇ ਇਧਰ ਮੈਂ ਮਿਰਚਾਂ ਵੀ ਸੋੜ ਲਈਆਂ ਸੀ। ਮਿਰਚੀ 'ਚ ਮੈਂ ਕੀ ਪਾਇਆ, ਮੈਂ ਆਪ ਜੀ ਨੂੰ ਦੱਸ ਦਿੰਦੀ ਹਾਂ। ਮਿਰਚ ਸੀ, ਅੰਬ ਦੇ ਅਚਾਰ ਦਾ ਮਸਾਲਾ ਸੀ, ਸੁੱਕਾ ਧਨੀਆ ਸੀ ਔਰ ਨਮਕ ਸੀ ਔਰ ਅਮਚੂਰ ਸੀ। ਬਸ ਇਹ ਪਾ ਕੇ ਮੈਂ ਮਿਰਚ ਸੋੜ ਲਈ ਏ ਤੇ ਮੈਂ ਰੌਣਕ ਨੂੰ ਮਿਰਚ ਵੀ ਪਾ ਕੇ ਦੇਤੀ ਏ, ਰਾਇਤਾ ਵੀ ਪਾ ਕੇ ਦੇਤਾ ਤੇ ਪਰੌਂਠੇ ਪਾ ਕੇ ਦਿੱਤੇ। ਇੱਕ ਸਾਈਡ 'ਤੇ ਨਾ ਉੱਧਰ ਮੈਂ ਜਸ ਲਈ ਨਾ ਬਣਾ ਰਹੀ ਹਾਂ ਆਲੂ ਫਰਾਈ, ਉਹ ਆਲੂ ਫਰਾਈ ਮੰਗ ਰਿਹਾ। ਤੇ ਇਧਰ ਨਾ ਮੈਂ ਨਾਲ ਨਾਲ ਗਰਮ ਗਰਮ ਰੋਟੀ ਰੌਣਕ ਨੂੰ ਦੇ ਰਹੀ ਹਾਂ, ਕਿਉਂਕਿ ਬੱਚੇ ਵੀ ਥੱਕ ਗਏ ਅੱਜ ਮੇਰੇ ਨਾਲ ਕੰਮ ਕਰਾ ਕਰਾ ਕੇ, ਤੇ ਅੱਜ ਮੈਂ ਵੀ ਥੱਕ ਗਈ। ਬਹੁਤ ਲੰਬਾ ਟਾਈਮ ਕੰਮ ਕੀਤਾ ਸੀ ਅੱਜ ਮਾਂ ਪੁੱਤਰ ਨੇ, ਕਿਉਂਕਿ ਨਾ ਸਾਰਾ ਭਾਂਡਾ ਜੋੜਨਾ, ਸਾਰਾ ਕੁਛ ਕਰਨਾ ਕੋਈ ਈਜ਼ੀ ਕੰਮ ਨਹੀਂ ਹੁੰਦਾ। ਉੱਪਰ ਚੜ੍ਹਨਾ, ਉਤਰਨਾ, ਪਲੰਗ ਖੋਲ੍ਹਣੇ, ਕਿਉਂਕਿ ਸਰਦਾਰ ਜੀ ਨੇ ਨਾ ਸਭ ਅਲੱਗ ਅਲੱਗ ਜਗ੍ਹਾ 'ਤੇ ਨਾ ਇਵੇਂ ਇਵੇਂ ਸਮਾਨ ਰੱਖਿਆ, ਉਹਨੂੰ ਸਾਡੀ ਸਮਝ ਤੋਂ ਬਾਹਰ ਸੀ। ਅਤੇ ਹੁਣ ਅਸੀਂ ਆਪਣੀ ਆਪਣੇ ਤਰੀਕੇ ਨਾਲ ਸਮਾਨ ਜੋੜਿਆ ਔਰ ਸਾਨੂੰ ਜੋ ਚਾਹੀਦਾ ਸੀ ਉਹ ਰੱਖਿਆ, ਜੋ ਨਹੀਂ ਚਾਹੀਦਾ ਉਹ ਅਸੀਂ ਹਟਾ ਤਾ। ਅਤੇ ਬਹੁਤ ਸਾਰਾ ਭਾਂਡਾ ਰੱਖਿਆ ਮੈਂ, ਜੋ ਦੇ ਕੇ ਆਵਾਂਗੇ ਅਤੇ ਉਹਦੇ ਬਦਲੇ ਕੋਈ ਵੀ ਮਤਲਬ ਭਾਂਡਾ ਸਾਨੂੰ ਲੈ ਆਵਾਂਗੇ, ਕੁੱਕਰ ਲੈ ਆਵਾਂਗੇ ਜਾਂ ਜੋ ਚੀਜ਼ ਚਾਹੀਦੀ ਉਹ ਲੈ ਆਵਾਂਗੇ, ਠੀਕ ਹੈ। ਐਵੇਂ ਦੀ ਕੋਈ ਚੀਜ਼ ਲੈ ਲਾਂਗੇ ਅਸੀਂ। ਤੇ ਇੱਧਰ ਨਾ ਮੈਂ ਰੌਣਕ ਨੂੰ ਰੋਟੀ ਦੇ ਕੇ ਆਈ ਸੀ, ਫਿਰ ਮੈਂ ਇੱਕ ਵਾਰ ਉਹਨੂੰ ਮਿਰਚ ਦਾ ਅਚਾਰ ਵੀ ਦੇ ਆਈ ਸੀ, ਜਿਹੜਾ ਮਿਰਚ ਸੋੜੀ ਅਸੀਂ ਉਹ ਵੀ ਦੇ ਆਈ ਸੀ। ਤੇ ਮੈਂ ਹੁਣ ਨਾ ਉਹ ਕਰ ਰਹੀ ਹਾਂ ਆਲੂ ਫਰਾਈ। ਤੇ ਆਲੂ ਫਰਾਈ ਕਰਨ ਤੋਂ ਬਾਅਦ ਨਾ ਮੈਂ ਰੌਣਕ ਨੂੰ ਦੁਬਾਰਾ ਫੁਲਕਾ ਪੁੱਛਣ ਗਈ ਹਾਂ ਕਿ ਫੁਲਕਾ ਹੋਰ ਲੈਣਾ, ਅਤੇ ਉਹ ਕਹਿ ਰਹੇ ਸੀ ਨਹੀਂ ਲੈਣਾ, ਬਸ ਬਹੁਤ ਹੈ ਫੁਲਕੇ। ਅਤੇ ਮੈਂ ਕਿਹਾ ਠੀਕ ਹੈ। ਅਤੇ ਮਗਰ ਉਹ ਕਹਿ ਰਹੇ ਸੀ ਮੈਨੂੰ ਥੋੜ੍ਹਾ ਪਤਾ ਨਹੀਂ ਅੰਬ ਦਾ ਅਚਾਰ ਦੇ ਦਿਓ ਕਿ ਕੁਛ ਦੇ ਦਿਓ। ਮੈਂ ਉਹ ਉਹਨੂੰ ਦੇਣ ਜਾਵਾਂਗੀ ਹੁਣੀ, ਉਹ ਅੰਬ ਦਾ ਅਚਾਰ ਮੰਗ ਰਿਹਾ ਸ਼ਾਇਦ ਦੁਬਾਰਾ ਨਾ ਆਵਾਜ਼ ਮਾਰ ਕੇ, ਅਤੇ ਇਹਨੂੰ ਮੈਂ ਅੰਬ ਦਾ ਅਚਾਰ ਦਾਂਗੀ। ਅਤੇ ਇੱਧਰ ਮੈਂ ਬਾਰ ਬਾਰ ਨਾ ਆਲੂ ਹਿਲਾ ਰਹੀ ਹਾਂ ਕਿ ਆਲੂ ਨਾ ਲੱਗ ਜਾਣ, ਕਿਉਂਕਿ ਆਂਟੀ ਫੁਲਕੇ ਬਣਾ ਰਹੇ ਨੇ। ਅਤੇ ਦੇਖੋ ਜੀ, ਇਕੱਲੇ ਤਾਂ ਛੋੜਦੀ ਕਿ ਉਹਨਾਂ ਨੇ ਵੀ ਬਹੁਤ ਕੰਮ ਕੀਤਾ ਅਤੇ ਮੈਂ ਵੀ ਬਹੁਤ ਕੰਮ ਕੀਤਾ ਹੈ, ਅਤੇ ਦੋਨਾਂ ਨੇ ਹੀ ਅੱਜ ਕੰਮ ਕੀਤਾ। ਉਹਨਾਂ ਦਾ ਵੀ ਕੰਮ ਜ਼ਿਆਦਾ ਹੋ ਜਾਂਦਾ, ਇੰਨਾ ਕਚਰਾ, ਇੰਨਾ ਡੱਬਾ ਸਭ ਨਿਕਲਿਆ। ਅਤੇ ਮੈਂ ਹੁਣ ਆਲੂ ਨਿਕਾਲ ਲਾਂਗੀ। ਆਲੂ ਨਿਕਾਲ ਕੇ ਅਤੇ ਮੈਂ ਨਾਲ ਨਾਲ ਨਾ ਭਾਂਡੇ ਵੀ ਖਾਲੀ ਕਰ ਰਹੀ ਹਾਂ ਸਾਰੇ, ਆਪਣੀ ਆਪਣੀ ਰੋਟੀ ਪਾ ਰਹੀ ਹਾਂ, ਭਾਂਡੇ ਵੀ ਖਾਲੀ ਕਰ ਰਹੀ ਹਾਂ, ਸਾਰੇ ਕੰਮ ਨਾਲ ਨਾਲ ਚੱਲਦੇ ਰਹਿਣਗੇ ਇੱਥੇ। ਅਤੇ ਮੈਂ ਇਹਦਾ ਰਾਇਤਾ ਹਿਲਾ ਰਹੀ ਹਾਂ ਅਤੇ ਰੌਣਕ ਰਾਇਤਾ ਲਏਗਾ ਸ਼ਾਇਦ, ਮੈਂ ਰਾਇਤਾ ਦੇ ਨਹੀਂ, ਮੈਂ ਉਹਨੂੰ ਅੰਬ ਦਾ ਅਚਾਰ ਦੇਣ ਜਾ ਰਹੀ। ਮੈਂ ਕਿਹਾ ਸੀ ਨਾ ਉਹ ਅੰਬ ਦਾ ਅਚਾਰ ਮੰਗ ਰਿਹਾ ਸੀ ਮੇਰੇ ਤੋਂ, ਅਤੇ ਮੈਂ ਉਹਨੂੰ ਅੰਬ ਦਾ ਅਚਾਰ ਦੇ ਕੇ ਆਵਾਂਗੀ ਪਹਿਲੇ, ਅਤੇ ਉਹ ਅੰਬ ਦਾ ਅਚਾਰ ਖਾ ਲਏਗਾ। ਉਹ ਮਿਰਚ ਦਾ ਅਚਾਰ ਵੀ ਦਿੱਤਾ ਮੈਨੂੰ, ਉਹ ਵਿੱਚ ਉਹ ਕਹਿ ਰਿਹਾ ਅੱਛਾ ਬਣਿਆ, ਅਤੇ ਮਗਰ ਉਹ ਪਰਾਂਠੇ ਨੇ ਨਾ, ਅਤੇ ਪਰਾਂਠੇ ਕਹਿ ਰਿਹਾ ਕਿ ਮੈਨੂੰ ਅੰਬ ਦਾ ਅਚਾਰ ਦੇ ਦਿਓ। ਅਤੇ ਇੱਧਰ ਜਸ ਨਾ ਮਸਤੀ ਕਰ ਰਿਹਾ, ਉਹ ਨਾ ਛੇੜ ਰਿਹਾ ਬਾਰ ਬਾਰ ਫੋਨ ਨੂੰ, ਅਤੇ ਮੈਂ ਉਹਨੂੰ ਗੁੱਸਾ ਕਰ ਰਹੀ ਸਾਂ ਕਿ ਫੋਨ ਨਾ ਛੇੜ ਬਾਰ ਬਾਰ, ਉਹ ਮੰਨ ਨਹੀਂ ਰਿਹਾ। ਦੇਖੋ ਇਹ ਥੋੜ੍ਹੀ ਥੋੜ੍ਹੀ ਨਾ ਫੋਟੋ ਜਿਹੜੀ ਹਿੱਲਣੀ ਸ਼ੁਰੂ ਹੋਈ ਨਾ ਵਿਚਕਾਰ, ਅਤੇ ਇਹ ਜਸ ਛੇੜ ਰਿਹਾ। ਅਤੇ ਇਹ ਮੈਂ ਗੜਵੀ ਚੁੱਕ ਲਈ, ਹੁਣ ਮੈਂ ਰੌਣਕ ਨੂੰ ਰਾਇਤਾ ਦੇਣ ਜਾਵਾਂਗੀ, ਉਹਨੂੰ ਮੈਂ ਰਾਇਤਾ ਦੇ ਦਾਂਗੀ। ਅਤੇ ਬੱਚਾ ਨਾ ਬਸ ਉਹੀ ਰਾਇਤਾ, ਪਰੌਂਠਾ, ਅਚਾਰ ਇਹੀ ਖਾ ਰਿਹਾ। ਅਤੇ ਮੈਂ ਕਿਹਾ ਚਲ ਤੂੰ ਬਹਿ ਕੇ ਖਾ ਲੈ। ਬੱਚੇ ਥੱਕ ਜਾਂਦੇ ਨਾ, ਫਿਰ ਦਿਲ ਨਹੀਂ ਕਰਦਾ ਕਿ ਬੱਚਿਆਂ ਨੂੰ ਉਠਾਓ ਅਤੇ ਬੱਚਿਆਂ ਨੂੰ ਬੋਲੋ ਕਿ ਤੂੰ ਰੋਟੀ ਪਕੜਾ ਜਾਂ ਇਹ ਕਰ। ਨਹੀਂ, ਮੈਂ ਕਿਹਾ ਚੱਲ ਮੈਂ ਹੀ ਖਵਾ ਦਿੰਦੀ ਹਾਂ। ਥੱਕ ਗਏ ਬੱਚੇ ਬਿਲਕੁਲ ਅੱਜ ਨਾ, ਅਤੇ ਰੌਣਕ ਜਲਦੀ ਥੱਕ ਜਾਂਦਾ ਥੋੜ੍ਹਾ ਜਿਹਾ ਨਾ, ਵੀ ਕੰਮ ਹੈ ਥੋੜ੍ਹਾ ਜਿਹਾ ਉੱਪਰ ਚੜ੍ਹਨ ਉਤਰਨ ਦਾ ਕੰਮ ਜ਼ਿਆਦਾ ਹੋ ਜਾਂਦਾ ਹੈ।
ਤੇ ਇਸ ਕਰਕੇ ਫਿਰ ਮੈਂ ਜ਼ਿਆਦਾ ਨਹੀਂ ਕੁਛ ਕਹਿੰਦੀ ਬੱਚਿਆਂ ਨੂੰ ਨਾ। ਤੇ ਚਲੋ ਜਿੰਨਾ ਵੀ ਕਰਵਾ ਦਿੰਦੇ ਨੇ ਮੇਰੇ ਨਾਲ, ਕੁਛ ਤਾਂ ਹੈਲਪ ਹੋ ਜਾਂਦੀ ਹੈ ਨਾ ਬੱਚਿਆਂ ਦੀ, ਤੇ ਇਸ ਕਰਕੇ। ਤੇ ਚਲੋ ਜੀ, ਇੱਧਰ ਮੈਂ ਨਾ ਜਸ ਲਈ ਆਲੂ ਕੱਢ ਰਹੀ ਹਾਂ। ਮੈਂ ਜਸ ਨੂੰ ਦੇ ਦਾਂਗੀ ਆਲੂ ਤੇ ਉਹਨੂੰ ਆਲੂ, ਉਹ ਆਲੂ ਖਾ ਲੇਗਾ ਤੇ ਫਿਰ ਮੈਂ ਵੀ ਪਾ ਲਾਂਗੀ ਆਪਣੀ ਰੋਟੀ। ਮੈਂ ਆਂਟੀ ਨੂੰ ਵੀ ਬੋਲਤਾ, ਮੈਂ ਕਿਹਾ ਤੁਸੀਂ ਵੀ ਰੋਟੀ ਪਾ ਲੈਣਾ। ਤੇ ਆਂਟੀ ਕਹਿ ਰਹੀ ਸੀ ਮੈਂ ਮਿਰਚ ਦਾ ਅਚਾਰ ਤੇ ਰਾਇਤਾ। ਮੈਂ ਕਿਹਾ ਹਾਂ, ਉਹੀ ਹੈਗਾ, ਉਹਦੇ ਨਾਲ ਖਾ ਲੈਣਾ। ਮੈਂ ਤਾਂ ਆਂਟੀ ਨੂੰ ਬੋਲਤਾ ਸੀ ਤੁਸੀਂ ਕੁਛ ਬਣਾਉਣਾ ਅੰਡਾ ਵਗੈਰਾ ਤੁਸੀਂ ਖਾਣਾ ਤੁਸੀਂ ਬਣਾ ਲਓ, ਪਰ ਮੈਂ ਨਹੀਂ ਖਾਣਾ। ਤੇ ਆਂਟੀ ਕਹਿ ਰਹੀ ਸੀ ਨਹੀਂ, ਮੈਂ ਨਾ ਅਚਾਰ, ਬਈ ਉਹ ਲੋਕ ਨਾ ਅਚਾਰ ਅਚਾਰ ਨਾਲ ਖਾ ਲੈਂਦੇ ਨੇ ਤੇ ਮਿਰਚ ਖਾ ਲੈ ਮਿਰਚ ਨਾਲ ਖੁਸ਼ ਹੋਏ ਖਾ ਲੈਂਦੇ ਨੇ। ਤੇ ਆਂਟੀ ਨੇ ਮਿਰਚ ਔਰ ਰਾਇਤਾ ਲੈ ਲਿਆ ਸੀ। ਮੈਂ ਥੋੜ੍ਹੀ ਜਿਹੀ ਅਰਬੀ ਪਈ ਸੀ, ਮੈਂ ਥੋੜ੍ਹੀ ਜਿਹੀ ਅਰਬੀ ਨਾਲ ਖਾ ਲਾਂਗੀ। ਮੈਂ ਤੇ ਆਂਟੀ ਨੂੰ ਕਿਹਾ ਤੁਸੀਂ ਅਰਬੀ ਲੈ ਲਓ। ਆਂਟੀ ਕਹਿ ਰਹੀ ਨਹੀਂ, ਅਰਬੀ ਤਾਂ ਨਿੰਬੂ ਏ, ਤੇ ਸ਼ਾਇਦ ਆਂਟੀ ਨਾ ਨਿੰਬੂ ਵਾਲੀ ਅਰਬੀ ਨਹੀਂ ਖਾਂਦੇ, ਇਸ ਕਰਕੇ ਨਾ। ਤੇ ਆਂਟੀ ਨੇ ਨਹੀਂ ਲਿੱਤੀ ਅਰਬੀ ਤੇ ਮੈਂ ਆਪਣੀ ਰੋਟੀ ਪਾਵਾਂਗੀ। ਮੈਂ ਆਪਣਾ ਭਾਂਡੇ ਖਾਲੀ ਕਰ ਲਏ ਸਾਰੇ, ਰਾਇਤਾ ਵਗੈਰਾ ਸਭ ਭਾਂਡੇ ਖਾਲੀ ਕਰ ਲਾਂਗੀ ਆਪਣਾ ਤੇ ਆਂਟੀ ਦਾ ਰਾਇਤਾ ਪਾ ਲਾਂਗੀ। ਤੇ ਔਰ ਜਿਹੜੇ ਡੱਬੀ ਮੈਂ ਕ ਡੱਬੀਆਂ ਕੱਢੀਆਂ ਸੀ, ਉਹਨਾਂ ਨੂੰ ਮੈਂ ਸਾਫ਼ ਕਰਕੇ ਨਾ ਤੇ ਉਹਦੇ 'ਚ ਮੈਂ ਰਾਇਤਾ ਕੱਢ ਕੇ ਨਾ ਫਰਿੱਜ 'ਚ ਰੱਖ ਦਾਂਗੀ। ਤੇ ਬਸ ਜੀ, ਆਪਣਾ ਕੰਮ ਨਾਲ ਨਾਲ ਮੈਂ ਨਿਬੇੜ ਲਾਂਗੀ ਰਸੋਈ ਦਾ। ਇੱਧਰ ਆਂਟੀ ਨੂੰ ਵੀ ਦੱਸਤਾ ਸੀ, ਬਸ ਇੰਨੇ ਦੋ ਚਾਰ ਫੁਲਕੇ ਬਣਾਉਣੇ ਨੇ, ਜ਼ਿਆਦਾ ਫੁਲਕੇ ਨਹੀਂ ਬਣਾਉਣੇ, ਕਿਉਂਕਿ ਸ਼ਾਮੀ ਰੌਣਕ ਨੂੰ ਮੈਂ ਚਾਵਲ ਸੋੜ ਦਾਂਗੀ ਇਸ ਕਰਕੇ। ਤੇ ਚਾਵਲ ਪਏ ਹੋਏ ਸਨ, ਉਹਨੂੰ ਮੈਂ ਚਾਵਲ ਸੋੜ ਦਾਂਗੀ। ਉਹਨੇ ਫਰਾਈਡ ਰਾਈਸ ਮੰਗੇ ਸਨ, ਮੈਂ ਕੱਲ੍ਹ ਵੀ ਨਹੀਂ ਬਣਾਏ ਤੇ ਮੈਂ ਅੱਜ ਬਣਾ ਦਾਂਗੀ ਉਹਨੂੰ। ਤੇ ਬਸ ਇਸੀ ਕਰਕੇ ਤੇ ਮੈਂ ਕੋਈ ਸਬਜ਼ੀ ਨਹੀਂ ਬਣਾ ਰਹੀ ਸੀ। ਮੈਂ ਕਿਹਾ ਸਬਜ਼ੀ ਹੁੰਦੀ ਹੈ ਤੇ ਫਿਰ ਫਰਾਈਡ ਰਾਈਸ ਵਾਲਾ ਕੰਮ ਰਹਿ ਜਾਂਦਾ ਤੇ ਬੱਚਾ ਖਾਣ ਤੋਂ ਹੀ ਬਹਿ ਜਾਂਦਾ ਫਿਰ। ਤੇ ਬਸ ਜੀ, ਇੱਧਰ ਮੈਂ ਪਾ ਤਾ ਰਾਇਤਾ, ਮੈਂ ਪਾਉਂਗੀ ਆਪਣੇ ਵਾਸਤੇ ਰੋਟੀ। ਤੇ ਬਸ ਮੈਂ ਨਾ ਇਹ ਨਾ ਇਹ ਮੈਂ ਪਿਆਜ਼ ਕੱਟ ਰਹੀ ਹਾਂ ਆਪਣੇ ਵਾਸਤੇ। ਆਪਣੇ ਰਾਇਤੇ 'ਚ ਨਾ ਮੈਂ ਅੱਧਾ ਪਿਆਜ਼ ਪਾ ਲਾਂਗੀ। ਮੈਂ ਨਾ ਪਿਆਜ਼ ਵਾਲਾ ਰਾਇਤਾ ਖਾਂਦੀ ਹਾਂ, ਮੈਂ ਪਲੇਨ ਰਾਇਤਾ ਨਹੀਂ ਖਾਂਦੀ, ਬਈ ਸਿਰਫ ਬੂੰਦੀ ਵਾਲਾ ਰਾਇਤਾ ਨਹੀਂ ਖਾਂਦੀ ਮੈਂ, ਕੋਈ ਖੀਰਾ ਪਿਆਜ਼ ਕੁਛ ਪਾ ਲੈਂਦੀ ਹਾਂ। ਇੱਥੇ ਖੀਰਾ ਹੈ ਨਹੀਂ, ਖਤਮ ਹੈ। ਸਰਦਾਰ ਜੀ ਆਉਣਗੇ ਤਾਂ ਕੋਈ ਸਬਜ਼ੀ ਆਏਗੀ ਕੋਈ, ਥੱਲੇ ਮੈਂ ਸਮਾਨ ਲੈਣ ਜਾਵਾਂਗੀ। ਐਵੇਂ ਤਾਂ ਮੈਂ ਥੱਲੇ ਉਤਰੀ ਨਹੀਂ ਮੈਂ ਬਿਲਕੁਲ ਵੀ, ਤੇ ਸਰਦਾਰ ਜੀ ਨਾਲ ਨਿਕਲਾਂਗੀ ਬਾਜ਼ਾਰ। ਰੌਣਕ ਤਾਂ ਕਹਿ ਰਿਹਾ ਸੀ ਚੱਲੋ, ਪਰ ਮੈਂ ਕਿਹਾ ਰਹਿਣ ਦੇ, ਚੱਲ ਛੋੜ, ਮੇਰਾ ਤਾਂ ਕੰਮ ਚੱਲ ਹੀ ਗਿਆ, ਮੈਂ ਪਿਆਜ਼ ਪਾ ਕੇ ਰਾਇਤਾ ਖਾ ਲੈਣਾ ਤੇ ਬਸ ਆਂਟੀ ਵੀ ਖਾ ਲੈਣਗੇ ਆਪਣਾ। ਤੇ ਚਲੋ ਜੀ, ਸਾਡਾ ਕੰਮ ਨਿਬੜਿਆ ਹੀ ਨਿਬੜਿਆ ਸਮਝੋ। ਤੇ ਆਂਟੀ ਮੰਗ ਰਹੇ ਸਨ ਚਿਮਟਾ, ਮੈਂ ਕਿਹਾ ਚਿਮਟੇ ਤੇ ਬਹੁਤ ਸਾਰੇ ਪਏ ਨੇ, ਜਿਹੜਾ ਮਰਜ਼ੀ ਚਿਮਟਾ ਯੂਜ਼ ਕਰੀ ਚੱਲੋ। ਤੇ ਤਾਂ ਕਰਕੇ ਤੇ ਬਸ ਜੀ, ਹੁਣ ਮੈਂ ਜਾਵਾਂਗੀ ਅੰਦਰ, ਮੈਂ ਆਪਣੀ ਰੋਟੀ ਖਾਵਾਂਗੀ ਤੇ ਆਂਟੀ ਆਪਣੀ ਰੋਟੀ ਲੈ ਕੇ ਆ ਜਾਣਗੇ ਅੰਦਰ ਤੇ ਸਾਰਾ ਕੰਮ ਨਿਬੜ ਗਿਆ ਜੀ। ਦੇਖੋ, ਕਰਦੇ ਕਰਦੇ ਚਾਰ ਵੱਜ ਗਏ ਅੱਜ ਤੇ ਰੋਟੀ ਖਾਂਦੇ ਖਾਂਦੇ ਵੀ ਸਭ ਪਰੇਸ਼ਾਨ ਸਨ। ਅੱਜ ਇੰਨਾ ਕੰਮ ਫੈਲਾ ਲਿਆ ਸੀ ਆਪਣੇ ਘਰ ਦਾ। ਤੇ ਚਲੋ ਜੀ, ਦੇਰ ਸਵੇਰ ਕੰਮ ਮੁੱਕ ਹੀ ਗਿਆ ਸਾਡੇ ਘਰ ਦਾ। ਤੇ ਹੁਣ ਅਸੀਂ ਰੋਟੀ ਖਾ ਲਾਂਗੇ। ਤੇ ਇਹ ਬੈੱਡ 'ਤੇ ਨਾ ਕੱਪੜੇ ਕੋਈ ਪਏ ਸਨ, ਮੈਂ ਕੱਪੜੇ ਮੈਂ ਚੁੰਨੀਆਂ ਵਗੈਰਾ ਪਹਿਲੇ ਚੁੱਕਦਾ, ਕਿਉਂਕਿ ਆਂਟੀ ਨੇ ਵੀ ਬਹਿਣਾ ਹੈ, ਮੈਂ ਵੀ ਬਹਿਣਾ ਹੈ, ਉਧਰ ਬੱਚਿਆਂ ਨੇ ਵੀ ਬਹਿਣਾ, ਟੀ ਵੀ ਚੱਲਦਾ, ਸਭ ਬਹਿੰਦੇ ਨੇ ਰੋਟੀ ਅੱਗੇ। ਤੇ ਚਲੋ ਜੀ, ਹੁਣ ਬਹਿ ਕੇ ਰੋਟੀ ਖਾਂਦੇ ਹਾਂ ਆਰਾਮ ਨਾਲ। ਬਹੁਤ ਟਾਈਮ ਲੰਘ ਗਿਆ, ਪੂਰਾ ਦਿਨ ਲੰਘ ਗਿਆ। ਇਹ ਸੀ ਜੀ ਮੇਰੀ ਰੋਟੀ, ਫੁਲਕਾ, ਦੋ ਫੁਲਕੇ ਅੱਜ ਮੈਂ ਲੈ ਲਏ ਸੀ। ਮੈਂ ਵੈਸੇ ਇੱਕ ਲੈਣੀ ਆ, ਮੈਂ ਦੋ ਲੈ ਲਏ, ਮੈਂ ਸਵੇਰ ਦਾ ਖਾਧਾ ਨਹੀਂ ਸੀ। ਤੇ ਨਾਲ ਅਰਬੀ ਤੇ ਨਾਲ ਰਾਇਤਾ। ਮੈਨੂੰ ਵੀ ਭੁੱਖ ਲੱਗ ਗਈ ਸੀ, ਚਾਰ ਵਜਣ ਤੇ ਆ ਗਏ ਤੇ ਰੋਟੀ ਨਹੀਂ ਮਿਲੀ ਸਵੇਰ ਦੀ ਅੱਜ। ਤੇ ਇਹ ਪਰੇ ਬਹਿ ਕੇ ਆਪਣੇ ਖਾਂਦਾ ਪਿਆ ਸੀ ਆਲੂ। ਇਹਨੂੰ ਕਿਹਾ ਸੀ ਖਾ ਲੈ ਫੁਲਕਾ, ਇਹਨੇ ਫੁਲਕਾ ਨਹੀਂ। ਸਵੇਰੇ ਪੂੜੀ ਖਵਾਤੀ ਸੀ ਆਂਟੀ ਨੇ ਆਂਦੇ ਸਾਰੀ ਇਹਨੂੰ, ਤੇ ਇਹਨੇ ਪੂੜੀ ਖਾ ਲਈ ਸੀ ਤੇ ਮੈਂ ਆਪਣੀ ਰੋਟੀ ਖਾ ਲਈ। ਇਹ ਪਰਲੇ ਆਂਟੀ ਬੈਠੀ ਏ, ਇਹ ਆਂਟੀ ਨਾ ਆਪਣਾ ਦੁਪੱਟਾ ਠੀਕ ਕਰ ਰਹੇ। ਆਂਟੀ ਨੇ ਪਹਿਲੇ ਦੁਪੱਟਾ ਸਿਰ ਤੇ ਬੰਨਿਆ ਹੋਇਆ ਸੀ ਨਾ। ਦੇਖੋ, ਕੰਮ ਕਰਨ ਵਾਲੇ ਬੰਦੇ ਦਾ ਐਵੇਂ ਹੀ ਹੁੰਦਾ ਹੈ, ਤੇ ਕਦੇ ਸਿਰ ਦੁਖੇ, ਕਦੇ ਕੁਛ ਕੁੱਟੇ। ਆਂਟੀ ਹੱਸ ਰਹੀ ਸੀ। ਆਂਟੀ ਕਹਿੰਦੀ, ਆਈ ਤੇ ਵਾਹ ਵਾਹ ਕੰਮ ਨਿਕਲ ਗਿਆ, ਸਵੇਰ ਦਾ ਕੰਮ ਤੋਂ ਵਿਹਲੇ ਨਹੀਂ ਹੋਏ। ਤੇ ਆਂਟੀ ਹੱਸਦੇ ਪਏ ਸਨ। ਆਂਟੀ ਔਰ ਮੇਰੀ ਗੱਲਾਂ ਨਹੀਂ ਖਤਮ ਹੁੰਦੀਆਂ।
A few moments later.
तो जी फ्रिज ना साफ़ कर रही हूँ, फ्रिज में कपड़ा मार दूंगी, ठीक है। बाकी अभी तो थोड़े दिन पहले कराया था, बस कपड़ा ही मारना है, दूध के निशान ਪੈ ਜਾਂਦੇ ਨੇ। और ये ना एस डी एस के मसाले हैं जो मैं यूज़ कर रही हूँ। ਟਮਾਟਰ ਪਏ ਨੇ ਔਰ ਥੱਲੇ ਸੁੱਕਾ ਸਮਾਨ ਪਿਆ ਹੈ। ਇਹ ਰਾਜਮਾ ਸੀ ਜਿਹੜੀ ਮੈਂ ਭਿਓਈ ਸੀ ਪਾਣੀ, ਬਣਾਈ ਨਹੀਂ, ਉਹ ਮੇਰਾ ਬਚਿਆ ਹੋਇਆ ਰਾਇਤਾ ਪਿਆ ਹੈ। ਬਸ ਇਹੀ ਸੁੱਕਾ ਸਮਾਨ ਹੈ, ਕਪੜਾ ਮਾਰ ਲਾਂਗੇ, ਫਰਿੱਜ ਸਾਫ਼ ਹੋ ਜਾਏਗਾ। ਅਗਰ ਸਫਾਈ ਕੀਤੀ ਹੈ ਤੇ ਪੂਰੀ ਕਰਾਂਗੇ, ਅੱਧੀ ਥੋੜੀ ਛੋੜ ਦਾਂਗੇ ਤੇ ਇਹਨੂੰ ਵੀ ਠੀਕ ਕਰ ਲਾਂਗੇ, ਠੀਕ ਹੈ। ਤੇ ਭਾਂਡੇ ਜੋੜਾਂਗੀ ਹਜੇ ਹੁਣੀ, ਥੋੜੀ ਦੇਰ ਰੁਕ ਕੇ ਭਾਂਡੇ ਜੋੜਨੀ ਆ, ਠੀਕ ਹੈ। ਮੈਂ ਆਪਣੀ ਚਾਹ ਬਣਾ ਕੇ ਪੀ ਲਈ ਹੈ। ਮੇਰੇ ਪੈਰ ਬਹੁਤ ਦਰਦ ਹੋ ਰਹੇ ਨੇ, ਬਹੁਤ, ਔਰ ਜਸ ਨਾ ਬਹੁਤ ਸ਼ੋਰ ਕਰ ਰਹੇ ਹੈ। ਕਿਚਨ ਦੀ ਖਿੜਕੀ ਹੈ, ਮੇਰੇ ਨਾ ਪੈਰ ਬਹੁਤ ਦਰਦ ਕਰ ਰਹੇ ਨੇ, ਬਹੁਤ ਜ਼ਿਆਦਾ। तो चलो जी, मैंने बना दिए इसके लिए ना फ्राइड राइस। राइस पड़े हुए थे।
मेरे को नहीं खाने।
तेरे लिए नहीं बनाए, तेरे लिए नहीं बनाई, चुप हो जा। तो मैंने बना दिए फ्राइड राइस, ठीक है। सरोज आंटी आई नहीं है, पता नहीं क्या हुआ है, आज वो आई नहीं, ठीक है। तो वो मार गया छुट्टी, तो वो शाम के लिए नहीं आए। मैंने इसके लिए फ्राइड राइस बना दी है और फ्राइड राइस के साथ ही मैं करती हूँ ब्लॉग का एंड। ब्लॉग पसंद आए, लाइक शेयर सब्सक्राइब कर देना जी। ओके जी, बाय बाय जी। ये मैंने रौनक के लिए डाल दी है फ्राइड राइस, वो खा लेगा। मैंने बाउल में डाल दिया उसके लिए। तो आपको व्लॉग पसंद आए, लाइक शेयर सब्सक्राइब करना। ਓਕੇ ਜੀ, ਬਾਏ ਬਾਏ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ ਬਖਸ਼ਣ।